ਯੁੱਧ ਨਸ਼ਿਆਂ ਵਿਰੁੱਧ ਖਿਲਾਫ ਪੰਜਾਬ ਸਰਕਾਰ ਦੀ ਵੱਡੀ ਕਾਰਵਾਈ, ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਨਸ਼ਾ ਤਸਕਰ ਦਾ ਢਾਇਆ ਘਰ। ਦੱਸ ਦਈਏ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਰਲ ਕੇ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਨਸ਼ਾ ਤਸਕਰੀ ਕਰਨ ਵਾਲਿਆਂ ਦੇ ਘਰ ਢਹਿ ਢੇਰੀ ਕਰ ਰਹੀ ਹੈ, ਜਿਸ ਦੇ ਵਿੱਚ ਅੱਜ ਇੱਕ ਵੱਡੀ ਕਾਰਵਾਈ ਅੰਮ੍ਰਿਤਸਰ ਦੇ ਵਿੱਚ ਦੇਖਣ ਨੂੰ ਮਿਲੀ ਹੈ। ਤਾਂ ਅੰਮ੍ਰਿਤਸਰ ਦੇ ਮਕਬੂਲਪੁਰਾ ਇਲਾਕੇ ਦੇ ਵਿੱਚ ਅੱਜ ਇੱਕ ਨਸ਼ਾ ਤਸਕਰ ਦਾ ਘਰ ਢਹਿ ਢੇਰੀ ਕੀਤਾ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜੇਸੀਬੀ ਦੇ ਨਾਲ ਇਸ ਆਲੀਸ਼ਾਨ ਘਰ ਨੂੰ ਢਾਇਆ ਜਾ ਰਿਹਾ ਹੈ ਔਰ ਇਸ ਦੇ ਨਾਲ ਹੀ ਮੌਕੇ ਤੇ ਵੱਡੀ ਤਾਦਾਦ ਦੇ ਵਿੱਚ ਪੁਲਿਸ ਵੀ ਇੱਥੇ ਪਹੁੰਚੀ ਹੈ ਤੇ ਮੌਕੇ ਤੇ ਅੰਮ੍ਰਿਤਸਰ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਵੀ ਪਹੁੰਚੇ ਨੇ, ਜਿਨ੍ਹਾਂ ਨੇ ਨਸ਼ਾ ਤਸਕਰੀ ਕਰਨ ਵਾਲਿਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਦੇ ਨੌਜਵਾਨਾਂ ਦੀ ਜਵਾਨੀ ਨੂੰ ਘਾਣ ਕਰਨ ਵਾਲੇ ਨਸ਼ਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਤੇ ਇਸੇ ਤਰ੍ਹਾਂ ਹੀ ਕਾਰਵਾਈਆਂ ਹੋਣਗੀਆਂ। ਉਹਨਾਂ ਨੇ ਇਸ ਦੇ ਨਾਲ ਹੀ ਅਪੀਲ ਕੀਤੀ ਹੈ ਕਿ ਜੋ ਲੋਕ ਵੀ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਉਹ ਸੁਧਰ ਜਾਣ। ਤਾਂ ਇੱਕ ਵੱਡੀ ਕਾਰਵਾਈ ਅੰਮ੍ਰਿਤਸਰ ਦੇ ਮਕਬੂਲਪੁਰਾ ਇਲਾਕੇ ਦੇ ਵਿੱਚ ਦੇਖਣ ਨੂੰ ਮਿਲੀ ਹੈ। ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਅਨਗੜ੍ਹ ਇਲਾਕੇ ਦੇ ਵਿੱਚ ਵੀ ਇਸ ਤਰ੍ਹਾਂ ਦੀ ਕਾਰਵਾਈ ਹੋਈ ਸੀ ਔਰ ਅੱਜ ਇੱਕ ਵਾਰ ਫਿਰ ਇੱਕ ਨਸ਼ਾ ਤਸਕਰ ਦਾ ਘਰ ਜਿਹੜਾ ਹੈ ਢਹਿ ਢੇਰੀ ਕੀਤਾ ਗਿਆ ਹੈ। ਦੱਸ ਦਈਏ ਕਿ ਮਕਬੂਲਪੁਰਾ ਇਲਾਕਾ, ਜਿਸ ਦੇ ਵਿੱਚ ਲਗਾਤਾਰ ਸੋਸ਼ਲ ਮੀਡੀਆ ਤੇ ਇੱਥੇ ਬਹੁਤ ਸਾਰੀਆਂ ਨਸ਼ੇ ਦੀਆਂ ਵੀਡੀਓ ਵਾਇਰਲ ਹੁੰਦੀਆਂ ਸਨ। ਲਗਾਤਾਰ ਇਸ ਇਲਾਕੇ ਦੀਆਂ, ਅੰਮ੍ਰਿਤਸਰ ਦੇ ਇਸ ਇਲਾਕੇ ਦੀਆਂ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਸੀ, ਜਿਸ ਦੇ ਵਿੱਚ ਲੋਕ ਨਸ਼ੇ ਦੇ ਟੀਕੇ ਲਗਾਉਂਦੇ ਹੋਏ ਨਜ਼ਰ ਆਉਂਦੇ ਸੀ ਜਾਂ ਫਿਰ ਨਸ਼ੇ ਦੇ ਵਿੱਚ ਸੜਕਾਂ ਤੇ ਹੀ ਡਿੱਗੇ ਦਿਖਾਈ ਦਿੰਦੇ ਸਨ, ਜਿਸ ਤੋਂ ਬਾਅਦ ਹੁਣ ਪੰਜਾਬ ਪੁਲਿਸ ਦਾ ਪੀਲਾ ਪੰਜਾ ਇੱਕ ਨਸ਼ਾ ਤਸਕਰ ਦੇ ਘਰ ਚੱਲਿਆ ਹੈ। ਦੱਸ ਦਈਏ ਕਿ ਗੁਰਮੀਤ ਸਿੰਘ ਇਸ ਘਰ ਇਸ ਤਸਕਰ ਦਾ ਨਾਮ ਦੱਸਿਆ ਜਾ ਰਿਹਾ ਹੈ। ਗੁਰਮੀਤ ਸਿੰਘ ਦੇ ਘਰ, ਮਕਬੂਲਪੁਰਾ ਦੇ ਰਹਿਣ ਵਾਲੇ ਇਸ ਗੁਰਮੀਤ ਸਿੰਘ ਦੇ ਘਰ ਪੁਲਿਸ ਦਾ ਪੀਲਾ ਪੰਜਾ ਚੱਲਿਆ ਹੈ ਤੇ ਨਗਰ ਨਿਗਮ ਦੀ ਟੀਮ ਜਿਹੜੀ ਮੌਕੇ ਤੇ ਪਹੁੰਚੀ ਹੈ, ਜਿਸ ਦੇ ਵੱਲੋਂ ਇਸ ਘਰ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਪੰਜਾਬ ਪੁਲਿਸ ਦੀ ਵੱਡੀ ਕਾਰਵਾਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ ਪੰਜਾਬ ਪੁਲਿਸ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕਰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਪੁਲਿਸ ਦਾ ਪੀਲਾ ਪੰਜਾ ਜਿਹੜਾ ਚੱਲਿਆ ਹੈ ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਤੋਂ ਮਕਬੂਲਪੁਰਾ ਇਲਾਕੇ ਦੀਆਂ। ਇਸ ਮੌਕੇ ਅੰਮ੍ਰਿਤਸਰ ਦੇ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਵੀ ਮੌਕੇ ਤੇ ਮੌਜੂਦ ਰਹੇ। ਕੀ ਕਹਿਣਾ ਹੈ ਉਹਨਾਂ ਦਾ, ਸੁਣ ਲੈਂਦੇ ਹਾਂ।
ਅ, ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ zero tolerance policy against drugs adopt ਕੀਤਾ, ਉਹਦੇ ਤਹਿਤ ਅੱਜ ਅਸੀਂ ਮਕਬੂਲਪੁਰਾ ਦੇ ਵਿੱਚ ਇੱਕ ਡੈਮੋਲੀਸ਼ਨ ਡਰਾਈਵ ਚੱਲ ਰਹੀ ਹੈ, ਜੋ ਕਿ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਆਰਡਰ ਕੀਤੇ ਗਏ ਔਰ ਪੁਲਿਸ ਹੈਲਪ ਅਸੀਂ ਪ੍ਰੋਵਾਈਡ ਕੀਤੀ ਹੈ। ਇਹ ਗੁਰਮੀਤ ਸਿੰਘ ਨਾਮ ਦਾ ਇੱਕ ਬੜਾ ਨੋਟੋਰੀਅਸ ਸਮਗਲਰ ਹੈ, ਜਿਨੇ ਨਾਰਕੋ ਮਨੀ ਨਾਲ, ਇਲ ਗੋਟਨ ਮਨੀ ਨਾਲ ਇਹ ਸਾਰਾ ਨਜਾਇਜ਼ ਜਾਇਦਾਦ ਬਣਾਈ ਹੈ ਔਰ ਉਹਨੂੰ ਜਿਹੜੇ ਬਾਈਲਾਜ਼ ਦੀ ਵੀ ਵਾਇਲੇਸ਼ਨ ਕੀਤੀ ਹੈ, ਇਲੀਗੈਲਿਟੀ ਕੀਤੀ ਹੈ, ਤਾਂ ਹੀ ਕਾਰਪੋਰੇਸ਼ਨ ਨੇ ਆਰਡਰ ਕੀਤੇ ਹੈ।
ਉਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ। ਇੱਕ ਕਮਰਸ਼ੀਅਲ ਕੁਆਂਟੀਟੀ ਦਾ ਐਨਡੀਪੀਐਸ ਦਾ ਮੁਕੱਦਮਾ ਹੈ ਐਸਐਸਓਸੀ ਮੋਹਾਲੀ ਦੇ ਵਿੱਚ, ਉਹ ਉਹਦੇ ਚ ਜੇਲ੍ਹ 'ਚ ਹੈ ਇਸ ਟਾਈਮ। ਔਰ ਉਸ ਤੋਂ ਇਲਾਵਾ ਮਕਬੂਲਪੁਰਾ ਤੇ ਸੁਲਤਾਨਵਿੰਡ ਦੇ ਵਿੱਚ ਵੀ ਉਹਦੇ ਖਿਲਾਫ ਇੱਕ ਇੱਕ ਮੁਕੱਦਮਾ ਆਲਰੇਡੀ ਐਨਡੀਪੀਐਸ ਦਾ ਦਰਜ ਹੈ। ਔਰ ਇਹ ਜੇ ਅਸੀਂ ਦੇਖੀ ਜਾਈਏ ਤੇ ਸਾਡੇ ਅੰਮ੍ਰਿਤਸਰ ਦੇ ਏਰੀਏ ਵਿੱਚ, ਕਮਿਸ਼ਨਰੇਟ ਦੇ ਵਿੱਚ ਇਹ ਪੰਜਵੀਂ ਡੈਮੋਲੀਸ਼ਨ ਹੈ। ਚਾਰ ਡੈਮੋਲੀਸ਼ਨਸ ਅਸੀਂ ਕਾਰਪੋਰੇਸ਼ਨ ਨੂੰ ਹੈਲਪ ਦਿੱਤੀ ਹੈ ਮਾਰਚ ਮਾਰਚ ਮਹੀਨੇ ਦੇ ਵਿੱਚ। ਔਰ ਜਿਹੜੀ ਅ, ਕਾਰਗੁਜ਼ਾਰੀ ਜੇ ਆਪਾਂ ਮਾਰਚ ਦੀ ਦੇਖੀਏ ਸਾਰੇ ਮਹੀਨੇ ਦੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੀ, ਤਾਂ ਐਨਡੀਪੀਐਸ ਐਕਟ ਦੇ ਤਹਿਤ ਇੱਕ ਸੌ ਪੱਚੀ ਐਫ ਆਈ ਆਰਾਂ ਦਰਜ ਕੀਤੀਆਂ ਗਈਆਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ। ਦੋ ਸੌ ਸੈਂਤੀ ਡਰੱਗ ਸਮਗਲਰ ਤੇ ਪੈਡਲਰ ਫੜੇ ਗਏ। ਹੀਰੋਇਨ ਦੀ ਰਿਕਵਰੀ ਇੱਕ ਮਹੀਨੇ 'ਚ ਬੜੀ ਰਿਮਾਰਕੇਬਲ ਰਹੀ ਹੈ, ਛੱਤੀ ਪੁਆਇੰਟ ਛੱਤੀ ਕਿਲੋ ਹੀਰੋਇਨ ਫੜੀ ਗਈ ਹੈ। ਓਪੀਅਮ ਜਿਹੜੀ ਅਫੀਮ ਹੈ, ਉਹ ਦੋ ਪੁਆਇੰਟ ਇੱਕ ਸੱਤ ਨੌਂ ਕਿਲੋ ਫੜੀ ਗਈ ਹੈ। ਪੰਜ ਹਜ਼ਾਰ ਪੰਜ ਸੌ ਤੇਰਾਂ ਕੈਪਸੂਲ ਤੇ ਗੋਲੀਆਂ ਤੇ ਟੀਕੇ ਫੜੇ ਗਏ ਹੈ। ਸਾਢੇ ਦਸ ਲੱਖ ਡਰੱਗ ਮਨੀ ਫੜੀ ਗਈ ਹੈ ਔਰ ਅਠਾਰਾਂ ਜਿਹੜੇ ਆ ਵਾਹਨ, ਉਹ ਐਨਡੀਪੀਐਸ ਦੇ ਤਹਿਤ ਸਮਗਲਰਾਂ ਦੇ ਜ਼ਬਤ ਕੀਤੇ ਗਏ ਆ। ਉਹਦੇ ਚ ਪੰਜ ਫੋਰ ਵੀਲਰ ਨੇ ਤੇ ਤੇਰਾਂ ਟੂ ਵੀਲਰਸ ਨੇ। ਔਰ ਅਗਰ ਵੱਡੀ ਮੱਛੀ ਦੀ ਗੱਲ ਕਰੀਏ, ਮਾਰਚ ਮਾਰਚ ਮਹੀਨੇ ਦੇ ਵਿੱਚ ਜਿਹਨੂੰ ਅਸੀਂ ਦੋ ਕਿਲੋ ਐਂਡ ਅਬਵ ਜਿਹੜੀ ਰਿਕਵਰੀ ਹੈ, ਉਹ ਚ ਨੌਂ ਗ੍ਰਿਫਤਾਰੀਆਂ ਹੋਈਆਂ, ਜਿਹ ਚ ਅਮੋਲਕ ਸਿੰਘ ਤੇ ਉਹਦਾ ਬੇਟਾ ਬੜਾ ਕੁਖਿਆਤ ਜਿਹੜਾ ਨੋਟੋਰੀਅਸ ਡਰੱਗ ਸਮਗਲਰ, ਔਰ ਇੱਕ ਧਰਮਿੰਦਰ ਜਿਹਦੇ ਤੋਂ ਅੱਠ ਕਿਲੋ ਬਰਾਮਦ ਹੋਈ ਮਜੀਠਾ ਰੋਡ ਦੇ ਤਹਿਤ। ਔਰ ਜੇ ਪੁਲਿਸ ਦੇ ਉੱਤੇ ਜਿਹੜੀ ਫਾਇਰਿੰਗ ਵਾਲੇ ਇਨਸੀਡੈਂਟਸ ਹੋਏ, ਉਹ ਪੰਜ ਹੋਏ ਮਾਰਚ ਦੇ ਵਿੱਚ ਪੁਲਿਸ ਐਨਕਾਊਂਟਰਸ ਦੇ ਵਿੱਚ। ਸੋ ਮੈਂ ਸਮਝਦਾ ਕਿ ਜਿਹੜੀ ਅ, ਮਾਰਚ ਦਾ ਮਹੀਨਾ ਸਪੈਸ਼ਲ ਡਰਾਈਵ ਸੀਗੀ, ਉਹਦੇ ਸਾਡੀ ਟੀਮ ਨੇ ਅੱਛਾ ਕੰਮ ਕੀਤਾ ਔਰ ਪਬਲਿਕ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ ਕਿ ਗੁਰੂ ਨਗਰੀ ਦੀ ਸਾਰੀ ਅ, ਸੰਗਤ ਨੇ, ਪਬਲਿਕ ਨੇ ਸਾਡਾ ਬਹੁਤ ਸਾਥ ਦਿੱਤਾ ਔਰ ਬਹੁਤ ਸਾਰੀਆਂ ਟਿਪਸ ਸਾਡੀ ਜਿਹੜੀ ਲੋਕਲ ਡਰੱਗ ਹੈਲਪਲਾਈਨ ਹੈ, ਉਹਦੇ ਤੇ ਵੀ WhatsApp ਤੇ ਆ ਰਹੀਆਂ। ਸੇਫ ਪੰਜਾਬ ਦੀ ਜੋ ਮਾਨਯੋਗ ਸੀਐਮ ਸਾਹਿਬ ਵੱਲੋਂ ਚਲਾਈ ਜਾਂਦੀ, ਉਸ ਤੇ ਤਾਂ ਆ ਹੀ ਰਹੀਆਂ। ਸੋ ਉਹਦੇ ਨਾਲ ਸਾਨੂੰ ਬੜੀ ਅੱਛੀ ਇਨਫੋਰਮੇਸ਼ਨ ਮਿਲ ਰਹੀ ਹੈ ਔਰ ਮੈਂ ਆਸ ਹੈ ਮੈਨੂੰ ਪੂਰੀ ਕਿ ਇਸ April ਮਹੀਨੇ ਦੇ ਆਗਾਜ਼ ਦੇ ਵਿੱਚ ਜਿਵੇਂ ਆਪਾਂ ਡੈਮੋਲੀਸ਼ਨ ਤੋਂ ਸ਼ੁਰੂ ਕੀਤਾ, ਇਹਦੇ 'ਚ ਵੀ ਇਸ ਜਿਹੜੀ ਡਰੱਗਸ ਦੇ ਅਗੇਂਸਟ ਡਰਾਈਵ ਹੈ, ਉਹਦੇ 'ਚ ਇਸੇ ਜ਼ੀਲ ਨਾਲ, ਇਸੇ ਉਤਸ਼ਾਹ ਨਾਲ ਕੰਮ ਕੀਤਾ ਜਾਏ।
ਸਰ, ਇਹ ਕਿੰਨਾ ਕੁ ਖਤਰਨਾਕ ਬੰਦਾ ਸੀ? ਕਿਉਂਕਿ ਕਾਫੀ
ਕਈ ਕਿਹਦੇ ਮਾਮਲੇ ਨੇ?
ਇਹ ਤਿੰਨ ਤਿੰਨ ਮੁਕੱਦਮੇ ਦਰਜ ਹੈ ਜੀ। ਇੱਕ ਕਮਰਸ਼ੀਅਲ ਕੁਆਂਟੀਟੀ ਦਾ ਐਸਐਸਓਸੀ ਮੋਹਾਲੀ ਦੇ ਵਿੱਚ, ਉਹਦੇ 'ਚ ਇਹ ਜੇਲ੍ਹ 'ਚ ਹੈ। ਇੱਕ ਸੁਲਤਾਨਵਿੰਡ ਤੇ ਮਕਬੂਲਪੁਰੇ ਦੇ ਵੀ ਦੋ ਪੁਰਾਣੇ ਕੇਸ ਹੈ।
ਸਰ, ਕਹਿੰਦੇ ਅੱਠ ਨੌਂ ਘਰ ਨੇ ਇਹਦੇ ਜਿਹੜੇ
ਪ੍ਰਾਪਰਟੀ ਕਹਿੰਦੇ ਕਾਫੀ ਇਹਦੀ।
ਦੇਖੋ, ਇਹ ਤਾਂ ਹੁਣ ਮਤਲਬ ਅ, ਇਹਦੀ ਇਨਵੈਸਟੀਗੇਸ਼ਨ ਹੀ ਦੱਸੇਗੀ, ਕਿਉਂਕਿ ਸਾਡੇ ਕੋਲ ਇਹ ਅੰਡਰ ਇਨਵੈਸਟੀਗੇਸ਼ਨ ਨਹੀਂ, ਪਰ ਇਲੀਗੈਲਿਟੀ ਇਹਦੀ ਜ਼ਰੂਰ ਦੇਖੀ ਗਈ ਹੈ। ਤੋ ਉਹਦੇ 'ਚ ਜੋ ਕਾਰਪੋਰੇਸ਼ਨ ਦਾ ਜਿੱਦਾਂ ਸਾਡੇ ਤੋਂ ਪੁਲਿਸ ਹੈਲਪ ਮੰਗੀ ਗਈ ਸੀ, ਅਸੀਂ ਦਿੱਤੀ ਹੈ।
ਤਾਂ ਬੀਤੇ ਕੁਝ ਸਮੇਂ ਜੋ ਆਪਰੇਸ਼ਨ ਡਰਾਈਵ ਚੱਲੀ ਉਹਨਾਂ ਕੋਈ ਲਾਅ ਐਂਡ ਆਰਡਰ ਤੇ ਸਰ ਫਰਕ ਪਿਆ ਜੀ, ਕੋਈ ਵਾਰਦਾਤ?
ਦੇਖੋ, ਆਪ ਤੁਹਾਡੇ ਨਾਲੋਂ ਬੈਟਰ ਕੌਣ ਸਮ- ਦੱਸ ਸਕਦਾ ਹੈ? ਸਾਡਾ ਸਟਰੀਟ ਕ੍ਰਾਈਮ ਤੇ ਦੂਜਾ ਕ੍ਰਾਈਮ ਤੇ ਡੈਫੀਨਿਟਲੀ ਫਰਕ ਪਿਆ।
ਔਰ ਹੁਣ ਅਸੀਂ ਜਿਹੜਾ ਕਈ ਇਨਸੀਡੈਂਟ ਸਾਡੇ ਸਾਹਮਣੇ ਆਏ ਆ ਜਿੱਥੇ ਲੋਕਾਂ ਨੂੰ ਸਕੇਅਰਸਿਟੀ ਮਹਿਸੂਸ ਹੋਈ ਹੈ ਜਿਹੜੇ ਡਰੱਗ ਦੀ ਸੇਵਨ ਕਰਦੇ ਸੀਗੇ, ਉਹਦੇ 'ਚ ਮੈਂ ਪੁਲਿਸ ਵਾਲਿਆਂ ਨੂੰ ਸਾਰਿਆਂ ਨੂੰ ਅਸੀਂ ਆਰਡਰ ਵੀ ਕੀਤੇ ਆ ਔਰ ਸਾਡੇ ਆਫੀਸਰਸ ਨੇ ਕੀਤਾ ਵੀ ਹੈ ਕਿ ਜਿੱਥੇ ਵੀ ਕੋਈ ਬੰਦਾ ਉਹਨੂੰ ਲੋੜ ਹੈ ਟਰੀਟਮੈਂਟ ਦੀ, ਅਸੀਂ ਉਹਨੂੰ ਬਹੁਤ ਉਹਦੇ ਨਾਲ ਹਮਦਰਦੀ ਰੱਖਦੇ ਹੋਏ ਉਹਨੂੰ ਜਮ੍ਹਾਂ ਦਾਖਲ ਕਰਾਈਦਾ ਡੀ ਐਡਿਕਸ਼ਨ ਸੈਂਟਰ ਦੇ ਵਿੱਚ, ਕਿਉਂਕਿ ਇਹ ਉਹ ਇੱਕ ਪੇਸ਼ੈਂਟ ਨੇ ਤੇ ਉਹਨਾਂ ਨਾਲ ਮੈਂ ਸਾਰਿਆਂ ਨੂੰ ਹਦਾਇਤ ਵੀ ਦਿੱਤੀ ਹੈ ਕਿ ਹਮਦਰਦੀ ਨਾਲ ਅਸੀਂ ਪੇਸ਼ ਆਉਣਾ।
ਪਰ ਸਰ ਲੱਗ
ਤੇ ਸਰ, ਇਦਾਂ ਦੇ ਜਿਹੜੇ ਹੋਰ ਵੀ ਕੰਮ ਹੈ ਆਉਣ ਵਾਲੇ ਸਮੇਂ ਚੱਲਦੇ ਰਹਿਣਗੇ ਅ, ਜਿਹੜੀ
ਦੇਖੋ, ਡਰਾਈਵ ਅਗੇਂਸਟ ਡਰੱਗਸ ਤਾਂ ਬਿਲਕੁਲ ਚੱਲਦੀ ਰਹੇਗੀ ਜੀ ਔਰ ਸਾਨੂੰ ਉਮੀਦ ਹੈ ਕਿ ਇਦਾਂ ਹੀ ਸਾਨੂੰ ਪਬਲਿਕ ਦਾ ਸਹਿਯੋਗ ਮਿਲਦਾ ਰਹੇ। ਔਰ ਮੈਂ ਤੁਹਾਡੇ ਮਾਧਿਅਮ ਨਾਲ ਯੰਗਸਟਰਸ ਨੂੰ ਜ਼ਰੂਰ ਰਿਕੁਐਸਟ ਕਰਾਂਗਾ ਕਿ ਦੇਖੋ, ਇਹ ਜਿਹੜੀ ਗੈਰ ਕਾਨੂੰਨੀ ਚੀਜ਼ ਹੈ, ਇਹਨੂੰ ਛੱਡ ਕੇ ਆਪਾਂ ਬਰਕਤ ਵਾਲੀ ਜ਼ਿੰਦਗੀ, ਮਿਹਨਤ ਵਾਲੀ ਜ਼ਿੰਦਗੀ ਨੂੰ ਅਪਣਾਈਏ, ਤਾਂ ਕਿ ਤੁਹਾਡਾ ਸਮਾਜ 'ਚ ਵੀ ਔਰ ਪੇਰੈਂਟਸ ਦੇ ਵਿੱਚ ਵੀ ਉਹ ਇਸ ਗੱਲ ਬਾਰੇ ਫਖਰ ਕਰਨ।
ਸਰ, ਲੱਗਦਾ ਕਿ ਜਿਹੜੇ ਇਲਾਕੇ ਦੇ ਵਿੱਚ ਨਸ਼ਾ ਤਸਕਰ, ਜਿੱਦਾਂ ਮਕਬੂਲਪੁਰਾ ਹੋ ਗਿਆ, ਗੁਜਰਪੁਰਾ, ਇਹਨਾਂ ਦੇ ਵਿੱਚ ਕੈਂਪ ਲਗਾਏ ਜਾਣ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਕਿ
ਜਾਂ ਹੋਰ ਵੀ ਕੋਈ ਇੱਥੇ ਸਖਤੀ ਕੀਤੀ ਜਾਵੇ।
ਉਹ ਵੀ ਉਹ ਉਹ ਵੀ ਕਰ ਲੈਂਦੇ ਹਾਂ ਜੀ।
ਸਖਤੀ ਕੀਤੀ ਜਾਵੇ।
ਇਸ ਤੋਂ ਬਾਅਦ ਅਸੀਂ ਇੱਥੇ ਕਾਸੋ ਜਿਹੜਾ ਹੈਗਾ ਕੋਆਰਡੀਨੇਟ ਸਰਚ ਆਪਰੇਸ਼ਨ ਚੱਲਦਾ ਰਹਿੰਦਾ, ਬਟ ਸੰਪਰਕ ਮੀਟਿੰਗਸ ਵੀ ਅਸੀਂ ਕਾਫੀ ਕੀਤੀਆਂ ਤੇ ਉਹਦੇ 'ਚ ਵੀ ਅਸੀਂ ਅ, ਤੁਹਾਡਾ ਇਹ ਸੁਜੈਸ਼ਨ ਅੱਛਾ ਹੈ, ਡੈਫੀਨਿਟਲੀ ਇਹਨੂੰ ਵੀ ਆਪਾਂ ਇਨਕਲੂਡ ਕਰਾਂਗੇ।
ਜੀ।
Thank you.
Photo.